ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਜੀ ਆਪਾਂ ਸ਼ਹੀਦਾਂ ਦੀ ਧਰਤੀ ਤੇ, ਜਿੱਥੋਂ ਦੇ ਭਾਈ ਮਨੀ ਸਿੰਘ ਜੀ ਤੇ ਇਸ ਸ਼ਹਿਰ ਦੇ, ਇਸ ਪਿੰਡ ਦੇ 52 ਸ਼ਹੀਦ ਹੋਏ ਨੇ ਜੀ। ਲੌਂਗੋਵਾਲ ਸ਼ਹਿਰ ਦੇ ਵਿੱਚ ਸ਼ਹੀਦਾਂ ਦੀ ਜਗ੍ਹਾ ਜੀ ਇਹ। ਆਪਾਂ ਉੱਥੇ ਤੁਹਾਡੇ ਵਾਸਤੇ ਇੱਕ ਬਹੁਤ ਕੰਮ ਵਾਲੀ ਵੀਡੀਓ ਲੈ ਕੇ ਆਏ ਹਾਂ ਜੀ। ਗਊ ਫਾਰਮ ਬਾਰੇ ਤੁਹਾਨੂੰ ਵਿਜ਼ਿਟ ਕਰਾਉਣੇ ਆ, ਤੁਹਾਨੂੰ ਦੱਸਦੇ ਆ ਵੀ ਇਹ 'ਚੋਂ ਕੀ ਪ੍ਰੋਫਿਟ ਆ, ਕਿਹੜੇ ਹਿਸਾਬ ਨਾਲ ਆਪਾਂ ਇਹਨੂੰ ਕੰਮਕਾਰ ਕਰ ਸਕਦੇ ਆ, ਸਾਰਾ ਵਾਧਾ ਘਾਟਾ ਤੁਹਾਨੂੰ ਜਾਣਕਾਰੀ ਦਿਵਾਉਣੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਅੱਜ ਆਪਾਂ ਆਏ ਆ ਲਖਵਿੰਦਰ ਜੀ ਕੋਲੇ, ਤੁਹਾਨੂੰ ਗਊ, ਮਤਲਬ ਗਊ ਫਾਰਮ ਬਾਰੇ ਜਾਣਕਾਰੀ ਦਿਵਾਉਣੇ ਆ। ਬਾਈ ਜੀ, ਕਿੰਨੀਆਂ ਗਊਆਂ ਨੇ ਆਪਣੇ ਕੋਲੇ?
ਬਾਈ ਜੀ, ਆਪਣੇ ਕੋਲੇ 28 ਕੁ ਗਾਵਾਂ ਨੇ ਇਸ ਟਾਈਮ, 10 ਕੁ ਹੀਫਰ ਵੱਛੀਆਂ ਨੇ।
ਠੀਕ ਹੈ।
ਤੇ ਬਾਕੀ ਛੋਟੇ ਬੱਚੇ ਨੇ।
ਕਿੰਨਾ ਕੁ ਟਾਈਮ ਆਪਾਂ ਨੂੰ ਹੋ ਗਿਆ ਕੰਮ ਸਟਾਰਟ ਕਰੇ ਨੂੰ?
ਤੇ ਮੈਨੂੰ ਚੌਥਾ ਸਾਲ ਹੈ ਬਾਈ।
ਠੀਕ ਹੈ।
ਹਾਂਜੀ।
ਤੇ ਕਿੰਨੇ ਗਊਆਂ ਤੋਂ ਸਟਾਰਟ ਕਰਿਆ ਸੀਗਾ?
ਤੇ ਪਹਿਲਾਂ ਤਾਂ ਬਾਈ ਆਮ ਘਰੇ ਦੋ ਤਿੰਨ ਕੁ ਹੁੰਦੀਆਂ ਨੇ ਹਨਾ, ਹਰੇਕ ਕੋਲ ਹੀ ਹੁੰਦੇ ਨੇ, ਬਸ ਉੱਥੇ ਹੀ ਵੱਧਦਾ ਵੱਧਦਾ ਗਿਆ ਕੰਮ, ਹੋਰ ਲੈ ਲਿਆ ਹਨਾ।
ਠੀਕ ਹੈ।
ਹਾਂਜੀ ਬਾਈ।
ਕਿੰਨਾ ਕੁ ਪ੍ਰੋਫਿਟ ਹੈ ਇਸ ਕੰਮ ਦੇ ਵਿੱਚ?
ਪ੍ਰੋਫਿਟ ਤਾਂ ਹੈ ਬਾਈ, ਜੇ ਤਾਂ ਯਾਰ ਆਪਾਂ ਵਿੱਚ ਵੜ ਕੇ ਕੰਮ ਕਰਨਾ ਆਪ, ਫਿਰ ਤਾਂ ਦੇਖੋ ਪ੍ਰੋਫਿਟ ਹੈਗਾ ਹਨਾ। ਜੇ ਆਪਾਂ ਮੰਨ ਕੇ ਚੱਲੋ ਵੀ ਕੰਮ ਲੇਬਰ ਦੇ ਸਿਰ ਤੇ ਛੱਡਣਾ, ਫਿਰ ਕਰਨ ਦਾ ਕੋਈ ਫਾਇਦਾ ਨਹੀਂ।
ਠੀਕ ਹੈ। ਆਹ ਦੇਖੋ ਜੀ ਭਰਾਵੋ, ਲਖਵਿੰਦਰ ਸਿੰਘ ਦੇ ਮੁਰਗੇ ਰੱਖੇ ਹੋਏ, ਦੇਸੀ ਮੁਰਗੇ, ਉਹਨਾਂ ਵਾਸਤੇ ਸਪੈਸ਼ਲ ਇਹ ਮਤਲਬ ਬਾਈ ਨੇ ਸਪੈਸ਼ਲ ਗਊਆਂ ਵਾਸਤੇ ਇਹ ਚੀਜ਼ ਰੱਖੀ ਆ ਕਿ ਉਹ ਪੁਰਾਣੇ ਸਮਿਆਂ ਦੇ ਵਿੱਚ ਭਰਾਵੋ ਜਿਹੜੇ ਪੰਛੀ ਹੁੰਦੇ ਸੀਗੇ, ਜਦੋਂ ਦੁਪਹਿਰੇ ਪਸ਼ੂ ਮਤਲਬ ਆਪਣੇ ਗਾਲਾ ਕਰਦੇ ਸੀਗੇ, ਖਾਣਾ ਖਾ ਕੇ ਰੈਸਟ ਕਰਦੇ ਸੀ, ਉਦੋਂ ਚਿੜੀਆਂ, ਗਟਾਰਾਂ, ਕਾਂ, ਸਾਰੇ ਜਾਨਵਰ, ਮਤਲਬ ਚਿਚੜੀ ਵਗੈਰਾ, ਕੋਈ ਕੋਈ ਮਤਲਬ ਜਾਨਵਰ ਪਸ਼ੂ ਦੇ ਉੱਪਰ ਬੈਠਾ ਹੁੰਦਾ ਸੀਗਾ, ਸਾਰੇ ਉਹ ਭਰਾਵੋ ਖਾ ਜਾਂਦੇ ਸੀ ਬਿਰਲਾਂ ਚੋਂ ਕੱਢ ਕੇ। ਹੁਣ ਇਹ ਚੀਜ਼ਾਂ ਸਾਰੀਆਂ ਭਰਾਵੋ ਅਲੋਪ ਹੋ ਗਈਆਂ। ਹੁਣ ਭਰਾ ਨੇ ਆਹ ਸਪੈਸ਼ਲ ਗਊਆਂ ਵਾਸਤੇ ਆਹ ਚੀਜ਼ਾਂ ਰੱਖੀਆਂ ਨੇਗੀਆਂ। ਇਹ ਭਰਾਵੋ ਬਹੁਤ ਵੱਡਾ ਮੈਸੇਜ ਵੀ ਆ, ਜਿਹੜਾ ਅੱਜ ਆਪਾਂ ਨੂੰ ਹਾਰਟ ਅਟੈਕ ਆ ਰਿਹਾ, ਬ੍ਰੇਨ ਹੈਮਰੇਜ ਹੋ ਰਿਹਾ, ਕੈਂਸਰ ਦੀ ਪ੍ਰੋਬਲਮ ਆ ਰਹੀ ਆ, ਜਿਹੜੀਆਂ ਅੱਜ ਆਪਾਂ ਕੈਮੀਕਲ ਵਰਤਦੇ ਹਾਂ ਖੇਤ ਦੇ ਵਿੱਚ, ਪੈਸਟੀਸਾਈਡ ਵਰਤਦੇ ਆ, ਉਹ ਭਰਾਵੋ ਸਾਰਾ ਉਹਦਾ। ਤੇ ਨਾਲ ਹੀ ਬਾਈ ਨੇ ਮੈਨੂੰ ਦੱਸਿਆ ਵੀ ਜਿਹੜੇ ਆਂਡੇ ਮੈਂ ਖਾਂਦਾ ਨਹੀਂ ਹੈਗਾ, ਵੀ ਉਹ ਮੈਂ ਆਂਡੇ ਰੱਖ ਦਿੰਦਾ ਗਾ। ਆਹ ਕਬੂਤਰ ਰੱਖੇ ਹੋਏ ਨੇ, ਬਹੁਤ ਸ਼ੌਕੀਨ ਆ ਬਾਈ, ਬਾਜੀ ਬੂਜੀ ਤੇ ਲੈ ਕੇ ਆਂਦਾ ਹੈਗਾ, ਵੈਸੇ ਸ਼ੌਂਕ ਨੂੰ ਰੱਖੇ ਹੋਏ ਨੇ। ਕਹਿੰਦਾ ਆਂਡੇ ਅਸੀਂ ਖਾਂਦੇ ਨਹੀਂ ਹੈਗੇ, ਅਸੀਂ ਰੱਖ ਦਿੰਦੇ ਆ, ਉਹਦੇ ਵਿੱਚੋਂ ਆਟੋਮੈਟਿਕਲੀ ਆਹ ਚੂਚੇ ਭਰਾਵੋ ਨਿਕਲੇ ਆਉਂਦੇ ਨੇਗੇ। ਆਹ ਦੇਖੋ ਭਰਾਵੋ, ਮੁਰਗਿਆਂ ਵਾਸਤੇ ਵੱਡਾ ਸ਼ੈੱਡ ਪਾਇਆ ਹੋਇਆ ਇਹ, ਤੇ ਆਹ ਇਹਨਾਂ ਦੇ ਝੂਲੇ ਨੇ ਭਰਾਵੋ, ਆਹ ਜਿਹੜੇ ਪੈਪ ਗੱਡੇ ਹੋਏ ਨੇ।
ਉਹ ਖੂੰਜੇ ਜਾਂਦੇ ਪਏ ਨੇ ਉਧਰ।
ਭਰਾਵੋ, ਦੇਸੀ ਮੁਰਗੇ ਮੁਰਗੀਆਂ ਲੈਣ ਵਾਸਤੇ ਕਈ ਵਾਰ ਡਾਕਟਰ ਨੂੰ ਕਿਹਾ, ਡਾਕਟਰ ਨੇ ਦੱਸਿਆ ਹੁੰਦਾ ਵੀ ਬੱਚਿਆਂ ਨੂੰ ਆਪਦੇ ਨੂੰ ਆਂਡੇ ਖਵਾਓ, ਉਹਦੇ ਵਾਸਤੇ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜਿਵੇਂ ਤੁਸੀਂ ਉਹ ਆਂਡੇ ਦੇਖ ਰਹੇ ਹੋਗੇ, ਉਹ ਉਹਦੇ ਵਿੱਚ ਆਂਡੇ ਪਏ ਨੇ ਮੁਰਗਿਆਂ ਦੇ, ਮੁਰਗੀਆਂ ਦੇ। ਤੇ ਆਹ ਦੇਸੀ ਮੁਰਗੇ ਨੇ ਭਰਾਵੋ।
ਆਪਾਂ ਕਿਹੜਾ ਲਖਵਿੰਦਰ ਜੀ ਸੀਮਨ ਵਰਤਦੇ ਆ?
ਆਪਾਂ PDFA ਦਾ ਵਰਤਦੇ ਹਾਂ ਵੀਰੇ।
ਠੀਕ ਹੈ।
ਹਾਂਜੀ।
ਤੇ ਵੈਕਸੀਨੇਸ਼ਨ ਵਗੈਰਾ ਦਾ ਕੀ ਸਿਸਟਮ ਹੁੰਦਾ ਇਹਨਾਂ ਦਾ?
ਵੈਕਸੀਨੇਸ਼ਨ ਦਾ ਵੀਰੇ ਜਿਸ ਹਿਸਾਬ ਤੇ ਨਾ ਆਪਾਂ ਡਾਕਟਰ ਸਾਹਿਬ ਰਿਕਮੈਂਡ ਕਰਦੇ ਨੇ, ਉਸ ਹਿਸਾਬ ਤੇ ਆਪਾਂ ਨੂੰ ਕੋਈ FMD ਦੀ ਹੋ ਗਈ, HS ਦੀ ਹੋ ਗਈ, ਬਰੂਸੀਲੋਸਿਸ ਹੋ ਗਈ, ਜਿਹੜੀ ਵੈਕਸੀਨ ਹੋਣੀ ਆ ਉਹ ਤਾਂ ਕਰਾਉਣੀ ਬਹੁਤ ਲਾਜ਼ਮੀ ਆ।
ਠੀਕ ਹੈ।
ਜਿਵੇਂ ਹੁਣ ਪਿਛਲੀ ਵਾਰੀ ਆਪਣੇ ਲੰਪੀ ਆਈ ਤੀ, ਲੰਪੀ ਨੇ ਬਹੁਤ ਵੱਡਾ ਨੁਕਸਾਨ ਕਰਿਆ ਗਾ।
ਠੀਕ ਹੈ।
ਲੰਪੀ ਦੀ ਵੈਕਸੀਨ ਵੀ ਆਉਂਦੀ ਆ, ਉਹ ਵੀ ਜ਼ਰੂਰੀ ਆ।
ਠੀਕ ਹੈ।
ਹਾਂ, ਵੈਕਸੀਨ ਆਪਾਂ ਸਾਰੀ ਕਰਦੇ ਆ।
ਠੀਕ ਹੈ। ਹੋਰ ਕਿੰਨਾ ਕਿਹੋ ਜਿਹਾ ਮਤਲਬ ਆਪਾਂ ਨੂੰ ਮਤਲਬ ਇਹਨਾਂ ਵਾਸਤੇ ਸਾਂਭ ਸੰਭਾਲ ਵਾਸਤੇ ਪਰਹੇਜ਼ ਰੱਖਣਾ ਪੈਂਦਾ ਗਾ?
ਸਾਂਭ ਸੰਭਾਲ ਦਾ ਬਈ ਮੰਨ ਕੇ ਚਲੋ ਵੀ ਸਭ ਤੋਂ ਵੱਧ ਤਾਂ ਜਿਵੇਂ ਮੰਨ ਕੇ ਚਲੋ ਵੀ ਗਿੱਲਾ ਸਿੱਲਾ ਮੌਸਮ ਹੋ ਗਿਆ ਨਾ, ਚਿਚੜੀ ਹੋ ਜਾਂਦੀ ਹੈਗੀ। ਬਾਕੀ ਬਿਮਾਰੀਆਂ ਤੋਂ ਬਚਾਅ ਰੱਖਣਾ ਹੀ ਪੈਣਾ ਗਾ ਜਾਨਵਰਾਂ ਦਾ ਆਪਾਂ ਨੂੰ, ਹਨਾ। ਫਾਰਮ ਦੀ ਸਾਫ਼ ਸਫਾਈ ਹੋ ਗਿਆ, ਜਿਵੇਂ ਸਪਰੇਅ ਵਗੈਰਾ ਕਰਨੀ ਫਾਰਮ 'ਚ।
ਠੀਕ ਹੈ।
ਹਾਂਜੀ, ਹਨਾ, ਆਪਾਂ ਨੂੰ ਜੇ ਮੰਨ ਕੇ ਚਲੋ ਜਿਵੇਂ ਤਾਂ ਨਾਰਮਲ ਮਾਹੌਲ ਆ, ਫਿਰ ਤਾਂ ਆਪਾਂ ਠੀਕ ਆ, ਹਨਾ। ਨਹੀਂ ਜਦੋਂ ਕੋਈ ਬਿਮਾਰੀ ਵਗੈਰਾ ਚੱਲਦੀ ਆ, ਆਪਾਂ ਨੂੰ ਫਾਰਮ ਤੇ ਜਾਣਾ ਹੀ ਨਹੀਂ ਚਾਹੀਦਾ ਇੱਕ ਦੂਜੇ ਦੇ ਉੱਤੇ। ਕਿਉਂਕਿ ਮੰਨ ਕੇ ਚਲੋ ਆਪਾਂ ਕਹਿੰਦੇ ਪੈਰਾਂ ਨਾਲ ਵੀ, ਆਪਣੇ ਕੱਪੜੇ ਨਾਲ, ਸਿਰ ਦੇ ਬਾਲ ਨਾਲ ਵੀ ਬਿਮਾਰੀ ਦੇ ਬੈਕਟੀਰੀਆ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨੇ, ਹਨਾ। ਮੰਨ ਕੇ ਚਲੋ ਵੀ ਮੇਰੇ ਫਾਰਮ ਤੇ ਬਿਮਾਰੀ ਆ ਗਈ, ਮੈਂ ਦੂਜੇ ਦੇ ਫਾਰਮ ਤੇ ਜਾਊਂ, ਮੇਰੇ ਨਾਲ ਕੋਈ ਬੈਕਟੀਰੀਆ ਵਗ ਗਿਆ, ਉਹਦੇ ਜਾਊ, ਮੇਰਾ ਤਾਂ ਨੁਕਸਾਨ ਹੈਗਾ ਹੀ ਹੈਗਾ, ਮੈਂ ਅਗਲੇ ਦਾ ਵੀ ਮੈਂ ਕਰਕੇ ਆਊਂਗਾ। ਤੇ ਉਹ ਆਪਾਂ ਨੂੰ ਪਰਹੇਜ਼ ਰੱਖਣਾ ਹੀ ਪੈਣਾ ਗਾ।
ਭਰਾਵੋ, ਜਿਹੜੇ ਸਾਡੀ ਵੀਡੀਓ ਦੇਖ ਰਹੇ ਨੇ, ਬਾਈ ਦਾ ਕਹਿਣ ਦਾ ਮਤਲਬ ਇਹ ਹੈਗਾ ਵੀ ਆਪਾਂ ਜਦੋਂ ਆਪਾਂ ਇੱਕ ਕਿਸੇ ਹੋਰ ਫਾਰਮ ਜਾ ਕੇ ਆਉਣਾ, ਆਪਾਂ ਉਦੋਂ ਦੂਜੇ ਫਾਰਮ 'ਚ ਨਹੀਂ ਜਾਣਾ ਹੈਗਾ। ਜੇ ਜਾਣਾ ਤਾਂ ਆਪਾਂ ਕੱਪੜੇ ਨਹਾ ਕੇ ਚੇਂਜ ਕਰਕੇ, ਬੂਟ ਚੇਂਜ ਕਰਕੇ ਫਿਰ ਆਪਾਂ ਜਾਣਾ ਹੈਗਾ।
ਹਾਂਜੀ।
ਕਿ ਜਿਵੇਂ ਆਪਾਂ ਲਖਵਿੰਦਰ ਇਹਨਾਂ ਨੂੰ ਫੀਡ ਵਗੈਰਾ ਪਾਉਣੇ ਆ ਆਪਾਂ, ਉਹ ਤੁਸੀਂ ਮਤਲਬ ਤਿਆਰ ਕਰੀ ਲੈਂਦੇ ਹੋ ਕਿ ਆਪ ਤਿਆਰ ਕਰਦੇ ਹੋ?
ਹਾਂਜੀ ਬਾਈ। ਉਹ ਆਪਣੀ ਤਿਆਰ ਕਰਵਾ ਕੇ ਵੀਰੇ। ਹੁਣ ਮੰਨ ਕੇ ਚਲੋ ਜਿਵੇਂ ਸਾਡੇ PDFA ਦੇ ਮੈਂਬਰ ਨੇ ਜਾਂ ਆਪਣੇ ਡਾਕਟਰ ਸਾਹਿਬ ਨੇ, ਉਹ ਆਉਂਦੇ ਨੇ ਨਾ ਅਲੱਗ-ਅਲੱਗ ਟਾਈਮ ਤੇ ਵੀ ਗਾਵਾਂ ਦੁੱਧ ਕਿੰਨਾ ਗਾ, ਕੀ ਰਾਸ਼ਨਿੰਗ ਚੱਲ ਰਹੀ ਆ, ਖਾਣਾ ਪੀਣਾ ਕਿੰਨਾ ਗਾ, ਉਸ ਹਿਸਾਬ ਤੋਂ ਆਪਾਂ ਨੂੰ ਫਾਰਮੂਲੇਸ਼ਨ ਬਣਾ ਕੇ ਦੇ ਦਿੰਦੇ ਨੇ। ਉਹ ਆਪਾਂ ਨੇੜੇ ਦੀ ਫੈਕਟਰੀ ਤੋਂ ਫੀਡ ਬਣਵਾ ਲੈਂਦੇ ਹੈਗੇ, ਆਪਾਂ ਉਹੀ ਵਰਤਦੇ ਹੈਗੇ।
ਅਚਾਰ ਵਗੈਰਾ ਜਿਹੜਾ ਤੁਸੀਂ ਪਾਉਣੇ ਹੋ?
ਅਚਾਰ ਵੀਰੇ ਆਪਣਾ ਬਣਾ ਕੇ ਪਾਉਣੇ ਹੈਗੇ।
ਠੀਕ ਹੈ।
ਹਾਂਜੀ, ਅਚਾਰ ਤਾਂ ਮੰਨ ਕੇ ਚਲੋ ਵੀ ਜਿੰਨੀ ਕੁਆਲਿਟੀ ਵਧੀਆ ਹੋਊਗੀ, ਦਾਣਾ ਹੋਊਗਾ, ਉਨੀ ਜ਼ਿਆਦਾ ਫਾਇਦਾ ਹੈਗਾ।
ਠੀਕ ਹੈ। ਦੁੱਧ ਫਿਰ ਤੁਸੀਂ ਕਿਹੜੀ ਕੰਪਨੀ ਨੂੰ ਪਾਉਣੇ ਹੋ?
ਦੁੱਧ ਵੇਰਕਾ ਨੂੰ ਪਾ ਰਹੇ ਵੀਰੇ ਆਪਾਂ।
ਅੰਦਰ ਫਿਰ ਆਪਾਂ ਨੂੰ ਕੋਈ ਟ੍ਰੇਨਿੰਗ ਵਗੈਰਾ ਲੈਣੀ ਪੈਂਦੀ ਹੈ ਫਾਰਮ ਵਾਸਤੇ ਜੀ?
ਹਾਂ ਵੀਰੇ, ਟ੍ਰੇਨਿੰਗ ਵੀ ਵੈਸੇ ਤਾਂ ਜੀ ਆਪਾਂ ਆਪਣਾ ਤਜਰਬਾ ਹੋ ਜਾਂਦਾ।
ਠੀਕ ਹੈ।
ਅਗਰ ਆਪਾਂ ਸਟਾਰਟਿੰਗ ਕਰਨੀ ਹੈ ਜਦੋਂ, ਜਿਵੇਂ ਆਪਣੇ ਡੇਅਰੀ ਵਿਕਾਸ ਬੋਰਡ ਸੰਗਰੂਰ ਆ ਹਨਾ, ਤੇ ਆਪਣਾ ਉੱਥੇ ਵਧੀਆ ਚੰਗੇ ਚੰਗੇ ਡਾਕਟਰ ਆਉਂਦੇ ਨੇਗੇ।
ਠੀਕ ਹੈ। ਠੀਕ ਹੈ।
ਤੇ ਉੱਥੇ ਟ੍ਰੇਨਿੰਗ ਵਗੈਰਾ ਲੱਗਦੀ ਹੈ, ਸਰਟੀਫਿਕੇਟ ਵਗੈਰਾ ਦਿੰਦੇ ਨੇ।
ਠੀਕ ਹੈ।
ਹਾਂਜੀ, ਟ੍ਰੇਨਿੰਗ ਵਗੈਰਾ ਜ਼ਰੂਰੀ, ਬਹੁਤ ਜ਼ਰੂਰੀ ਹੈ ਬਈ।
ਜਿਵੇਂ ਤੁਹਾਡੇ ਕੋਲੇ ਆਹ ਮੁਰਗੇ ਰੱਖੇ ਹੋਏ ਨੇਗੇ, ਇਹ ਕਿਵੇਂ ਮਿਲਦੇ ਨੇ, ਕਿੱਥੋਂ ਮਿਲਦੇ ਨੇ ਇਹ ਚੀਜ਼ਾਂ?
ਹਾਂਜੀ। ਇਹ ਯੂਨੀਵਰਸਿਟੀ ਲੁਧਿਆਣਾ ਤੋਂ ਚੂਚੇ ਲਿਆ ਕੇ ਆਪਾਂ ਸ਼ੌਂਕੀਆ ਤੌਰ ਤੇ ਰੱਖ ਲੈਂਦੇ ਬਈ।
ਠੀਕ ਹੈ।
ਵਿੱਚ ਹੀ ਪਲ ਜਾਂਦੇ ਨੇ, ਹਾਂਜੀ।
ਇਹਨਾਂ ਦਾ ਫਾਇਦਾ ਕੀ ਆਪਾਂ ਨੂੰ ਇਹਨਾਂ ਦਾ?
ਫਾਇਦਾ ਤਾਂ ਮੰਨ ਕੇ ਚਲੋ ਤਾਂ ਫਾਇਦੇ ਹੀ ਫਾਇਦੇ ਨੇ ਬਈ।
ਠੀਕ ਹੈ।
ਇਹਦਾ ਮੰਨ ਕੇ ਚਲੋ ਵੀ ਮੱਖੀ ਮੁੱਖੀ ਬਹੁਤ ਘੱਟ ਹੁੰਦੀ ਹੈਗੀ।
ਹਾਂ।
ਤੇ ਖਾਈ ਖੂਈ ਜਾਂਦੇ ਨੇ, ਬਾਕੀ ਚਿਚੜੀ ਚੁਚੜੀ ਰੋਕੀ ਜਾਂਦੇ ਨੇ।
ਠੀਕ ਹੈ।
ਹਾਂਜੀ।
ਇਹ ਵਿੱਚ ਛੱਡਦੇ ਵੀ ਫਾਰਮ?
ਹਾਂ ਵੀਰੇ, ਛੱਡ ਦਿਆਂਗੇ। ਇਹਦਾ ਜਦੋਂ ਦੁਪਹਿਰੇ ਗਾਵਾਂ ਬੈਠੀਆਂ ਹੋਣਗੀਆਂ, ਜਦੋਂ ਛੱਡੇ, ਇਹਦਾ ਤੁਸੀਂ ਆਪ ਹੀ ਆ ਕੇ ਦੇਖ ਲਿਓ।
ਠੀਕ ਹੈ।
ਇਹਦਾ ਗਾਂ ਦੇ ਆਲੇ ਦੁਆਲੇ ਫਿਰਦੇ ਰਹਿਣਗੇ, ਕੋਈ ਚਿਚੜੀ ਹੁੰਦੀ ਆ, ਮੱਛਰ ਮੱਖੀ ਹੁੰਦੇ ਆ, ਸਭ ਚੱਕ ਲੈਂਦੇ ਨੇ ਉਹਦੀ।
ਅੱਛਾ, ਫਿਰ ਤੁਸੀਂ ਚਿਚੜੀ ਨਾਲ ਦਵਾਈ ਕੋਈ ਲਾਉਂਦੇ ਨਹੀਂ ਪਸ਼ੂ ਠੀਕ ਹੈ।
ਨਹੀਂ, ਬਹੁਤ ਘੱਟ ਲਾਉਣਾ ਵੀਰੇ। ਬਹੁਤ ਘੱਟ।
ਇਹ ਬਹੁਤ ਵਧੀਆ ਗੱਲ ਆ ਜੀ ਇਹ।
ਹਾਂਜੀ।
ਹਾਂ ਹਾਂ, ਧੰਨਵਾਦ ਭਰਾਵੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਹ ਭਰਾਵੋ ਖੁਰਲੀ ਆ ਵੱਡੀ। ਤੇ ਭਰਾਵੋ ਆਹ ਗਊਆਂ ਦੀ ਸਹੂਲਤ ਵਾਸਤੇ ਆਹ ਵੱਡੇ ਪੱਖੇ ਲੱਗੇ ਹੋਏ ਨੇ, ਏਸੀ ਟਾਈਪ ਫੁਵਾਰੇ ਵਗੈਰਾ ਲੱਗੇ ਹੋਏ ਨੇ।
ਹਾਂ।
ਆਹ ਭਰਾਵੋ ਸਾਰੀਆਂ ਗਊਆਂ ਨੇ ਬਾਈ ਦੀਆਂ, ਉਹ ਬੈਠੇ ਨੇਗੇ ਸਾਰੀਆਂ। ਕੋਈ ਵਿੱਚ ਵੜਨਾ ਆਪਾਂ ਨੂੰ, ਆਪਾਂ ਵੜਦੇ ਨਹੀਂ ਹੈਗੇ, ਆਪਾਂ ਬਾਹਰੋਂ ਆਉਂਦੇ ਹਾਂ ਭਰਾਵੋ, ਕਈ ਵਾਰ ਕੋਈ ਬੈਕਟੀਰੀਆ ਵਗੈਰਾ ਆ ਜਾਂਦਾ। ਆਹ ਬਾਈ ਦਾ ਡੌਗ ਰੱਖਿਆ ਹੋਇਆ। ਮੀਂਹ ਕਰਕੇ ਥੋੜ੍ਹੇ ਜਿਹਾ ਗਿੱਲੇ ਦੀ ਦਿੱਕਤ ਹੈ। ਤੇ ਆਹ ਦੇਖੋ ਕਿੰਨੀ ਸਫਾਈ ਆ। ਇਸ ਤਰ੍ਹਾਂ ਭਰਾਵੋ ਇਹ ਸੰਗਲ ਸੁੰਗਲ ਘੱਟ ਹੀ ਪਾਉਂਦੇ ਨੇਗੇ। ਆਹ ਦੇਖੋ ਤੁਸੀਂ ਕਿੰਨਾ ਵਧੀਆ ਤਰੀਕਾ, ਪਸ਼ੂਆਂ ਨੂੰ ਗਲ ਕੱਢ ਕੇ ਸਾਰਾ ਖਾਣਾ ਵਗੈਰਾ ਖਾਂਦੇ ਨੇ ਇਹ। ਆਹ ਦੇਖੋ ਜੀ ਵੱਡੇ ਪੱਖੇ ਇਹਨਾਂ ਦੀ ਸਹੂਲਤ ਵਾਸਤੇ। ਤੇ ਵੱਛੀਆਂ ਬੁੱਛੀਆਂ ਲੈਣੀਆਂ ਹੋਣ ਭਰਾਵੋ, ਬਾਈ ਨਾਲ ਵਪਾਰ ਦਾ ਵੀ ਕੰਮ ਕਰਦੇ ਨੇ। ਤੇ ਆਹ ਦੇਖੋ ਵਿੱਚ ਮੁਰਗੇ ਫਿਰਦੇ ਨੇ ਭਰਾਵੋ। ਤੇ ਤੁਸੀਂ ਸਫਾਈ, ਆਹ ਵੱਛੀਆਂ ਤਿਆਰ ਕਰਦਾ ਬਾਈ, ਆਪਦੀਆਂ ਆਪ ਤਿਆਰ ਕਰਦੇ ਨੇ। ਤੇ ਉਸ ਤੋਂ ਬਾਅਦ ਖਰਗੋਸ਼ ਭਰਾਵੋ ਦੇਸੀ, ਬਾਈ ਹੁਣੀ ਪੁਰਾਣਾ ਆਪਦਾ ਵਿਰਸਾ ਸਾਂਭੀ ਬੈਠੇ ਨੇਗੇ।
ਹਾਂ, ਉਹ ਬਹਾਨੇ ਲੈ ਜਾਏਗਾ, ਤੈਨੂੰ ਪੈਸੇ ਦੇ ਦੂੰ।
ਆਹ ਭਰਾਵੋ ਗਊਆਂ ਚੋਣ ਵਾਲੀ ਮਸ਼ੀਨ ਹੈਗੀ, ਤੁਹਾਨੂੰ ਹੱਥ ਨਾਲ ਚੋਣ ਦੀ ਲੋੜ ਨਹੀਂ ਹੈਗੀ। ਤੇ ਨਾਲ ਕੰਡਾ ਪਿਆ ਵਜ਼ਨ ਕਰਨ ਵਾਸਤੇ। ਤੇ ਆਹ ਸਾਰਾ ਬਾਈ ਦਾ ਇਲੈਕਟ੍ਰਿਕ ਸਿਸਟਮ ਆ, ਸਾਰਾ ਇਲੈਕਟ੍ਰੀਕਲ ਦਾ। ਤੁਸੀਂ ਦੇਖੋ ਕਿੰਨੀ ਸਫਾਈ ਆ, ਸ਼ੈੱਡ ਦੀ ਕਿੰਨੀ ਸਫਾਈ ਆ। ਆਹ ਸਾਰੇ ਫੁਹਾਰੇ ਲੱਗੇ ਨੇਗੇ। ਆਹ ਪੂਰੀ ਭਰਾਵੋ ਖੇਤਾਂ ਤੁਹਾਨੂੰ ਪਤਾ ਵੀ ਕਿੰਨੀ ਸਫਾਈ ਹੁੰਦੀ ਆ ਨਾ, ਕਿੰਨੀ ਨੈਚੁਰਲ ਹਵਾ ਹੁੰਦੀ ਆ, ਕੋਈ ਪ੍ਰਦੂਸ਼ਣ ਨਹੀਂ ਹੈਗਾ, ਕੋਈ ਆਵਾਜ਼ ਪ੍ਰਦੂਸ਼ਣ ਨਹੀਂ ਹੈਗਾ।